ਕਿਸੇ ਨੂੰ ਦੁੱਖਾਂ ਨੇ ਇਤਨਾ ਬੇਚੈਨ ਕਰ ਦਿੱਤਾ, ਇਤਨਾ ਪਰੇਸ਼ਾਨ ਕਰ ਦਿੱਤਾ, ਇਤਨਾ ਸੁਕਾ ਦਿੱਤਾ ਹੈ, ਇਹਦੇ ਲਈ ਜਪਜੀ ਸਾਹਿਬ ਪੜ੍ਹਨਾ, ਇਹਦੇ ਲਈ ਵਾਹਿਗੁਰੂ ਮੰਤਰ ਜਪਣਾ ਕਠਿਨ ਹੈ। ਦੁੱਖ ਸੁੱਖ ਹੀ ਰੁਕਾਵਟ ਹੈ, ਹੋਰ ਕੁਝ ਵੀ ਨਹੀਂ ਹੈ। ਕਿਧਰੇ ਮਨੁੱਖ ਲਈ ਦੁੱਖ ਰੋਗ ਬਣ ਜਾਂਦੇ ਨੇ, ਕਿਧਰੇ ਸੁੱਖ ਰੋਗ ਬਣ ਜਾਂਦੇ ਨੇ। ਅਗਰ ਸੁੱਖ ਰੋਗ ਬਣ ਗਿਆ, ਸੁੱਖ ਨੇ ਆਲਸੀ ਬਣਾ ਦਿੱਤਾ ਹੈ, ਸੁੱਖ ਨੇ ਹੰਕਾਰੀ ਬਣਾ ਦਿੱਤਾ ਹੈ, ਸੁੱਖ ਨੇ ਅਯਾਸ਼ ਬਣਾ ਦਿੱਤਾ ਹੈ, ਸੁੱਖ ਨੇ ਈਸ਼ਵਰ ਤੋਂ ਇਨਕਾਰੀ ਜਜ਼ਬੇ ਪੈਦਾ ਕਰ ਦਿੱਤੇ ਨੇ। ਐਸੇ ਮਨੁੱਖ ਦਾ ਇਲਾਜ ਕਥਾ ਕੀਰਤਨ ਨਹੀਂ ਹੈ, ਕਿਉਂਕਿ ਇਹ ਤੇ ਉਸਨੇ ਸੁਣਨਾ ਹੀ ਨਹੀਂ ਹੈ। ਐਸੇ ਮਨੁੱਖ ਦਾ ਇਲਾਜ ਗੁਰਬਾਣੀ ਦਾ ਪਾਠ ਨਹੀਂ ਹੈ, ਤੇ ਉਸਨੇ ਕਰਨਾ ਹੀ ਨਹੀਂ ਹੈ। ਫਿਰ ਐਸੇ ਮਨੁੱਖ ਦਾ ਇਲਾਜ ਕੀ ਹੈ ਜਿਹਦੇ ਲਈ ਸੁੱਖ ਰੋਗ ਬਣ ਗਏ ਨੇ? ਸੁੱਖ ਨੇ ਅਯਾਸ਼ ਬਣਾ ਦਿੱਤਾ ਹੈ, ਸੁੱਖ ਨੇ ਹੰਕਾਰੀ ਬਣਾ ਦਿੱਤਾ ਹੈ, ਸੁੱਖ ਨੇ ਇਨਕਾਰੀ ਜਜ਼ਬੇ ਪੈਦਾ ਕਰ ਦਿੱਤੇ ਨੇ, ਸੁੱਖ ਨੇ ਆਲਸੀ ਬਣਾ ਦਿੱਤਾ ਹੈ। ਐਸੇ ਮਨੁੱਖ ਲਈ ਦਾਰੂ ਹੈ ਦੁੱਖ। ਕੋਈ ਦੁੱਖ ਦੀ ਚੋਟ ਲੱਗੇ ਤੇ ਸ਼ਾਇਦ ਠੀਕ ਹੋਵੇ, ਉਂਝ ਨਹੀਂ। ਦੁਨੀਆ ਦੇ ਪਹਿਲੇ ਅਵਤਾਰੀ ਪੁਰਸ਼ ਨੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ, ਜੋ ਕਹਿੰਦੇ ਨੇ ਦੁੱਖ ਵੀ ਕੋਈ ਈਸ਼ਵਰ ਦੀ ਕਰੋਪੀ ਨਹੀਂ ਹੈ। ਦੁੱਖ ਦਾਰੂ ਸੁਖ ਰੋਗ ਭਇਆ। ਜਦ ਸੁੱਖ ਰੋਗ ਬਣ ਜਾਣ, ਕਿਸੇ ਮਨੁੱਖ ਲਈ ਸੁੱਖ ਰੋਗ ਬਣ ਗਏ ਨੇ, ਪਹਿਚਾਣ ਆਲਸੀ ਹੋ ਗਿਆ ਹੋਵੇਗਾ, ਹੰਕਾਰੀ ਹੋ ਗਿਆ ਹੋਵੇਗਾ, ਈਸ਼ਵਰ ਤੋਂ ਇਨਕਾਰੀ ਹੋ ਗਿਆ ਹੋਵੇਗਾ ਔਰ ਅਯਾਸ਼ ਹੋ ਗਿਆ ਹੋਵੇਗਾ। ਇਹ ਸੁੱਖ ਇਸ ਲਈ ਰੋਗ ਬਣ ਗਏ ਨੇ। ਦੁੱਖ ਦਾਰੂ ਸੁੱਖ ਰੋਗ ਵੈ। ਜਦ ਸੁੱਖ ਰੋਗ ਬਣ ਜਾਣ ਤਾਂ ਫਿਰ ਦਾਰੂ ਦੁੱਖ ਹੈ, ਕਥਾ ਕੀਰਤਨ ਨਹੀਂ ਹੈ, ਇਹ ਤੇ ਉਸਨੇ ਸੁਣਨਾ ਹੀ ਨਹੀਂ। ਇਹਨੂੰ ਫਿਰ ਕੋਈ ਦੁੱਖ ਦੀ ਚੋਟ ਹੀ ਜਗਾ ਸਕਦੀ ਹੈ, ਉਂਝ ਨਹੀਂ। ਇੱਕ ਆਲਮ ਦਾ ਕਹਿਣਾ ਹੈ, ਜ਼ਖਮ ਜਬ ਵੀ ਕੋਈ ਜ਼ਿਹਨੋ ਦਿਲ ਪੇ ਲਗਾ, ਜ਼ਿੰਦਗੀ ਕੀ ਤਰਫ ਇੱਕ ਦਰੀਚਾ ਖੁਲਾ। ਕਹਿੰਦਾ ਜਦ ਵੀ ਮੈਨੂੰ ਚੋਟ ਲੱਗੀ, ਜ਼ਖਮ ਲੱਗਿਆ, ਕੋਈ ਨਵਾਂ ਰਸਤਾ ਮਿਲਿਆ। ਜ਼ਖਮ ਜਬ ਵੀ ਕੋਈ ਜ਼ਿਹਨੋ ਦਿਲ ਪੇ ਲਗਾ, ਜ਼ਿੰਦਗੀ ਕੀ ਤਰਫ ਇੱਕ ਦਰੀਚਾ ਖੁਲਾ, ਹਮ ਵੀ ਗੋਇਆ ਕਿਸੀ ਸਾਜ਼ ਕੇ ਤਾਰ ਹੈਂ, ਚੋਟ ਖਾਤੇ ਰਹੇ ਗੁਨਗੁਨਾਤੇ ਰਹੇ। ਸਿਤਾਰ ਨੂੰ ਜ਼ਰਬ ਨਾ ਪਹੁੰਚਾਈਏ, ਸਿਤਾਰ ਦੀਆਂ ਤਾਰਾਂ ਵਿੱਚੋਂ ਸੰਗੀਤ ਨਹੀਂ ਨਿਕਲਦਾ। ਜ਼ਰਬ ਨਾ ਪਹੁੰਚਾਈਏ ਤਾਂ ਤਬਲੇ ਦੇ ਚੋਂ ਤਾਲ ਨਹੀਂ ਨਿਕਲਦੇ।
ਕਿਸੇ ਵੀ ਸਾਜ਼ ਨੂੰ ਚੋਟ ਨਾ ਪਹੁੰਚਾਈਏ, ਚਾਹੇ ਪਵਨ ਦੀ ਚੋਟ, ਚਾਹੇ ਹੱਥਾਂ ਦੀ ਉਂਗਲੀਆਂ ਦੀ ਚੋਟ, ਸਾਜ਼ ਨਹੀਂ ਬੋਲਦਾ। ਜ਼ਿੰਦਗੀ ਦਾ ਵਾਜਾ ਵੀ ਕਿਸੇ ਦੁੱਖ ਦੀ ਚੋਟ ਨਾਲ ਹੀ ਵਾਹਿਗੁਰੂ ਵਾਹਿਗੁਰੂ ਕਰਦਾ, ਉਂਝ ਨਹੀਂ ਕਰਦਾ, ਨਹੀਂ ਕਰਦਾ। ਇਹ ਵੀ ਮੈਂ ਅਰਜ਼ ਕਰਦੇ ਹਾਂ। ਦੁੱਖ ਦਾਰੂ ਇਹ ਦੁਨੀਆ ਦੇ ਪਹਿਲੇ ਅਵਤਾਰੀ ਪੁਰਸ਼ਾਂ 'ਚ ਨੇ ਜੋ ਕਹਿੰਦੇ ਨੇ ਦੁੱਖ ਪਰਮਾਤਮਾ ਵੱਲੋਂ ਸਜ਼ਾ ਨਹੀਂ ਹੈ, ਦਾਰੂ ਹੈ। ਕੇਤਿਆਂ ਦੁੱਖ ਭੂਖ ਸਦਮਾਰ, ਐ ਭੈ ਦਾਤ ਤੇਰੀ ਦਾਤਾਰ। ਐ ਦਾਤੇ, ਤੇਰੀਆਂ ਅਨੰਤ ਦਾਤਾਂ ਵਿੱਚੋਂ ਇਹ ਵੀ ਇੱਕ ਦਾਤ ਹੈ। ਕਈ ਦਫਾ ਦੁੱਖ ਮਨੁੱਖ ਨੂੰ ਜੋ ਗਿਆਨ ਦੇ ਜਾਂਦਾ ਹੈ, ਬੜੇ ਤੋਂ ਬੜਾ ਉਸਤਾਦ ਇਹ ਗਿਆਨ ਨਹੀਂ ਦੇ ਸਕਦਾ। ਮੇਰੇ ਖਿਆਲ ਕਈਆਂ ਦਾ ਅਨੁਭਵ ਹੋਵੇਗਾ। ਦੁੱਖ ਸੁੱਖ ਮਨੁੱਖ ਲਈ ਕਸਵੱਟੀ ਹੈ। ਕੋਈ ਸੁੱਖ ਤੇ ਪੂਰਾ ਨਹੀਂ ਉਤਰਦਾ, ਕੋਈ ਦੁੱਖ ਤੇ ਪੂਰਾ ਨਹੀਂ ਉਤਰਦਾ। ਕਿਸੇ ਨੇ ਈਸ਼ਵਰ ਨੂੰ ਭੁਲਾ ਦਿੱਤਾ ਹੈ ਸੁੱਖ ਕਰਕੇ, ਕਿਸੇ ਨੇ ਈਸ਼ਵਰ ਨੂੰ ਭੁਲਾ ਦਿੱਤਾ ਹੈ ਦੁੱਖ ਕਰਕੇ। ਇਤਨਾ ਦੁਖੀ, ਇਤਨਾ ਬੇਚੈਨ, ਇਤਨਾ ਪਰੇਸ਼ਾਨ, ਹੁਣ ਇਹਦੇ ਕੋਲ ਬਾਣੀ ਨਹੀਂ ਪੜ੍ਹੀ ਜਾਂਦੀ, ਇਹਦੇ ਕੋਲ ਵਾਹਿਗੁਰੂ ਮੰਤਰ ਜਪਣਾ ਔਖਾ, ਦੁੱਖ ਨੇ ਇਤਨਾ ਬੇਚੈਨ ਕੀਤਾ। ਕਿਸੇ ਨੂੰ ਸੁੱਖ ਨੇ ਇਤਨਾ ਆਲਸੀ ਬਣਾ ਦਿੱਤਾ ਹੈ, ਇਤਨਾ ਹੰਕਾਰੀ ਬਣਾ ਦਿੱਤਾ ਹੈ, ਇਤਨਾ ਦੁਰਾਚਾਰੀ ਬਣਾ ਦਿੱਤਾ ਹੈ, ਇਤਨਾ ਅਯਾਸ਼ ਬਣਾ ਦਿੱਤਾ ਹੈ, ਇਹਦੇ ਕੋਲ ਵੀ ਗੁਰਦੁਆਰੇ ਵਾਸਤੇ ਕੋਈ ਸਮਾਂ ਨਹੀਂ ਹੈ, ਨਾਮ ਜਪਣ ਵਾਸਤੇ ਕੋਈ ਵਕਤ ਨਹੀਂ। ਬਗੌਰ ਮੁਤਾਲਾ ਕਰਨਾ, ਅਗਰ ਕੋਈ ਨਦੀ ਵਗਦੀ ਹੋਈ ਸਾਗਰ ਤੱਕ ਨਹੀਂ ਪਹੁੰਚ ਸਕੀ, ਕਾਰਨ ਦੋ ਨੇ। ਜਾਂ ਤੇ ਧਰਤੀ ਨੇ ਜਜ਼ਬ ਕਰ ਲਿਆ ਹੋਣਾ, ਮਰੂਥਲ ਆ ਗਿਆ ਹੋਵੇਗਾ ਰਸਤੇ, ਜਜ਼ਬ ਹੋ ਗਈ ਹੋਵੇਗੀ। ਡਾਲਟਨਗੰਜ ਬਿਹਾਰ ਦਾ ਇੱਕ ਸ਼ਹਿਰ ਹੈ, ਗੁਰਦੁਆਰਾ ਬਿਲਕੁਲ ਨਦੀ ਦੇ ਕੰਢੇ ਤੇ। ਵਿਸਾਖੀ ਇੱਕ ਹਫ਼ਤਾ ਬਾਅਦ ਮਨਾਉਂਦੇ ਨੇ। ਮੈਂ ਉਸ ਪੁਰਬ ਤੇ ਪਹੁੰਚਿਆ ਸੀ। ਮੈਂ ਹੈਰਾਨ ਹੋਇਆ, ਸਵੇਰੇ ਸਵੇਰੇ ਨਿਤਨੇਮ ਤੋਂ ਬਾਅਦ ਥੋੜਾ ਜਿਹਾ ਮੇਰਾ ਟਹਿਲਣ ਦੀ ਆਦਤ, ਮੀਲ 2 ਮੀਲ ਮੈਂ ਨਿਕਲ ਗਿਆ ਕਿਨਾਰੇ ਕਿਨਾਰੇ, ਸੁੱਕੀ ਹੋਈ ਨਦੀ, ਪਰ ਅੱਗੇ ਪਾਣੀ ਸੀ। ਇੱਕ 1.5 ਮੀਲ ਅੱਗੇ ਪਾਣੀ ਸੀ, ਪਰ ਰੇਤ ਗੁਰਦੁਆਰੇ ਤੱਕ ਆਉਂਦੇ ਆਉਂਦਿਆਂ ਪਾਣੀ ਰੇਤ 'ਚ ਜਜ਼ਬ ਹੋ ਗਿਆ। ਵਗਦੀ ਹੋਈ ਨਦੀ ਨਦੀ ਨਹੀਂ, ਭਾਵੇਂ ਪਾਟ ਬੜਾ ਚੌੜਾ ਹੈ।
ਕੋਈ ਨਦੀ ਸਾਗਰ ਤੱਕ ਨਹੀਂ ਪਹੁੰਚ ਸਕੀ, ਮਰੂਥਲ ਨੇ ਜਜ਼ਬ ਕਰ ਲਿਆ ਹੋਵੇਗਾ, ਧਰਤੀ ਨੇ ਸੋਖ ਲਿਆ ਹੋਵੇਗਾ, ਜਜ਼ਬ ਕਰ ਲਿਆ ਹੋਵੇਗਾ, ਜਾਂ ਸੂਰਜ ਦੀਆਂ ਤੇਜ਼ ਕਿਰਨਾਂ ਨੇ ਇਸ ਨੂੰ ਸੁਕਾ ਦਿੱਤਾ ਹੋਣਾ ਹੈ, ਤਾਂ ਹੀ ਇਹ ਨਦੀ ਸਾਗਰ ਨਹੀਂ ਹੋ ਸਕੀ, ਨਹੀਂ ਪਹੁੰਚ ਸਕੀ। ਕੋਈ ਬੀਜ, ਬੋਇਆ ਹੋਇਆ ਬੀਜ ਅਗਰ ਫਲ ਤੱਕ ਨਹੀਂ ਅਪੜ ਸਕਿਆ ਤਾਂ ਕੁਛ ਨਾ ਕੁਛ ਤੇ ਕਾਰਨ ਹੈ ਨਾ। ਪਾਣੀ ਨਹੀਂ ਮਿਲਿਆ ਹੋਵੇਗਾ, ਖਾਦ ਨਹੀਂ ਮਿਲੀ ਹੋਵੇਗੀ, ਮੌਸਮ ਅਨੁਕੂਲ ਨਹੀਂ ਹੋਵੇਗਾ, ਜਾਂ ਜ਼ਮੀਨ ਪਥਰੀਲੀ ਹੋਵੇਗੀ। ਕੁਛ ਨਾ ਕੁਛ ਤੇ ਹੈ ਕਿ ਬੋਇਆ ਹੋਇਆ ਬੀਜ ਫਲ ਤੱਕ ਨਹੀਂ ਪਹੁੰਚਿਆ। ਕੁਛ ਨਾ ਕੁਛ ਤੇ ਹੈ, ਪਾਣੀ ਦੀ ਵਗਦੀ ਹੋਈ ਧਾਰਾ ਸਾਗਰ ਤੱਕ ਨਹੀਂ ਪਹੁੰਚੀ। ਕੁਛ ਨਾ ਕੁਛ ਤੇ ਹੈ, ਮਨੁੱਖ ਦੀ ਜ਼ਿੰਦਗੀ, ਇਹ ਜੀਵਨ ਧਾਰਾ ਪਰਮਾਤਮਾ ਤੱਕ ਨਹੀਂ ਪਹੁੰਚੀ। ਕੁਛ ਨਾ ਕੁਛ ਤੇ ਹੈ। ਆਖਿਰ ਮਨੁੱਖ ਪਰਿਵਾਰ ਤੱਕ ਪਹੁੰਚ ਗਿਆ, ਕਾਰੋਬਾਰ ਤੱਕ ਪਹੁੰਚ ਗਿਆ, ਧਨ ਸੰਪਦਾ ਤੱਕ ਪਹੁੰਚ ਗਿਆ, ਪਦਾਰਥਾਂ ਤੱਕ ਪਹੁੰਚ ਗਿਆ, ਪਰਮਾਤਮਾ ਤੱਕ ਕਿਉਂ ਨਹੀਂ ਪਹੁੰਚਿਆ? ਕੁਛ ਨਾ ਕੁਛ ਤੇ ਹੈ। ਆਪ ਸੁਣ ਕੇ ਹੈਰਾਨ ਹੋਵੋਗੇ, ਸਾਹਮਣੇ ਆ ਗਈਆਂ ਨੇ ਪੰਕਤੀਆਂ, ਪਿੱਛੇ ਮੋੜਨੀਆਂ ਔਖੀਆਂ ਹੋ ਗਈਆਂ ਨੇ। ਸ੍ਰਿਸ਼ਟ ਸਭ ਇੱਕ ਵਰਨ ਹੋਈ, ਧਰਮ ਕੀ ਗਤ ਰਹੀ। ਗੁਰੂ ਨਾਨਕ ਦੇਵ ਜੀ ਮਹਾਰਾਜ ਗਤੀ ਕਹਿੰਦੇ ਨੇ ਚੱਲਣ ਨੂੰ, ਗਤੀ ਚੱਲਣਾ। ਧਰਮ ਕੀ ਗਤ ਰਹੀ, ਧਰਮ ਦਾ ਚੱਲਣਾ ਰਹਿ ਗਿਆ, ਮਨੁੱਖ ਨਾਲ ਨਹੀਂ ਚੱਲ ਰਿਹਾ। ਗੁਰੂ ਨਾਨਕ ਕਹਿੰਦੇ ਨੇ ਮਨੁੱਖ ਨਾਲ ਕਾਰੋਬਾਰ ਚੱਲ ਰਿਹਾ, ਪਰਿਵਾਰ ਚੱਲ ਰਿਹਾ, ਰਾਜਨੀਤੀ ਚੱਲ ਰਹੀ ਹੈ, ਧੰਦਾ ਚੱਲ ਰਿਹਾ ਹੈ, ਮਨੁੱਖ ਨਾਲ ਧਰਮ ਨਹੀਂ ਚੱਲ ਰਿਹਾ। ਧਰਮ ਕੀ ਗਤ ਰਹੀ, ਧਰਮ ਦਾ ਚੱਲਣਾ ਰਹਿ ਗਿਆ। ਕਿਉਂ? ਖੱਤਰੀਆਂ ਤਾਂ ਧਰਮ ਛੋੜਿਆ, ਮਲੇਛ ਭਾਖਿਆ ਗਈ। ਸ੍ਰਿਸ਼ਟ ਸਭ ਇੱਕ ਵਰਨ ਹੋਈ, ਧਰਮ ਕੀ ਗਤ ਰਹੀ। ਇਹ ਜਿਹੜੀ ਵਰਨ ਦੀ ਵੰਡ ਹੋਈ ਸੀ, ਮਨੂ ਮਹਾਰਾਜ ਨੇ ਕੀਤੀ ਸੀ, ਮਨੂ ਸਿਮਰਤੀ ਦੇ ਕਰਤਾ ਨੇ, ਜ਼ਾਤ ਪਾਤ ਕਰਕੇ ਨਹੀਂ ਕੀਤੀ ਸੀ। ਇਹ ਗੱਲ ਵੱਖਰੀ ਕਿ ਮਹਾਂਪੁਰਸ਼ਾਂ ਦੀ ਇਹ ਵੰਡ ਜਦ ਸਮਝ 'ਚ ਨਹੀਂ ਆਉਂਦੀ ਤੇ ਮਨੁੱਖ ਉਹਨਾਂ ਦੀਆਂ ਚੰਗੀਆਂ ਗੱਲਾਂ ਨੂੰ ਵੀ ਗਲਤ ਰੂਪ ਦੇ ਦਿੰਦਾ ਹੈ।
ਕਹਿੰਦੇ ਨੇ ਆਪਣੇ ਆਪ ਦੇ ਵਿੱਚ ਕੋਈ ਚੀਜ਼ ਬੁਰੀ ਨਹੀਂ, ਵਰਤੋਂ ਬੁਰੀ ਕਰ ਦਿੰਦੀ ਹੈ, ਵਰਤੋਂ ਸਹੀ ਕਰ ਦਿੰਦੀ ਹੈ। ਜੈਸੇ ਗੰਨੇ ਦਾ ਰਸ ਹੈ, ਅੰਗੂਰਾਂ ਦਾ ਰਸ ਹੈ, ਇਸ ਤੋਂ ਸ਼ੱਕਰ ਬਣ ਜਾਂਦੀ ਹੈ, ਗਲੂਕੋਜ਼ ਬਣ ਜਾਂਦਾ ਹੈ। ਪਰ ਸ਼ਰਾਬ ਵੀ ਤੇ ਇਸੇ ਤੋਂ ਬਣਦੀ ਹੈ, ਔਰ ਕਿਸ ਤੋਂ ਬਣਦੀ ਹੈ? ਇਸੇ ਤੋਂ ਬਣਦੀ। ਸ਼ਰਾਬ ਕੀ ਹੈ? ਮਿੱਠੇ ਨੂੰ ਕੌੜਾ ਕਰਨਾ। ਬਹੁਤਾ ਤਰਕਾ ਦਈਏ ਮਿੱਠੇ ਨੂੰ ਕੌੜਾ ਹੋ ਜਾਂਦਾ ਹੈ। ਅਗਰ ਮਿੱਠਾ ਕੌੜਾ ਹੋ ਸਕਦਾ ਹੈ ਤਾਂ ਧਾਰਮਿਕ ਗਿਆਨ ਇਹ ਕਹਿੰਦਾ ਹੈ ਕੌੜਾ ਮਿੱਠਾ ਵੀ ਹੋ ਸਕਦਾ ਹੈ। ਅਗਰ ਅੰਮ੍ਰਿਤ ਜ਼ਹਿਰ ਹੋ ਸਕਦਾ ਹੈ ਤਾਂ ਜ਼ਹਿਰ ਵੀ ਅੰਮ੍ਰਿਤ ਹੋ ਸਕਦਾ ਹੈ। ਹਕੀਮ ਲੋਕ, ਵੈਦ ਲੋਕ ਸੰਖੀਏ ਦਾ ਕੁਸ਼ਤਾ ਬਣਾ ਲੈਂਦੇ ਨੇ। ਅੱਜ ਤੇ ਸ਼ਾਇਦ ਜ਼ਰੂਰ ਆਪ ਨੂੰ ਪਤਾ ਹੋਵੇਗਾ, ਜ਼ਹਿਰ ਦੇ ਵੀ ਟੀਕੇ ਨੇ, ਬਿਮਾਰੀਆਂ 'ਚ ਕੰਮ ਆਉਂਦਾ। ਇਕਬਾਲ ਕਹਿੰਦੇ ਨੇ, ਜੋ ਜ਼ਹਿਰ ਹਲਾ ਹਲ ਹੈ ਵਹੀ ਅੰਮ੍ਰਿਤ ਹੈ ਨਾਦਾਂ, ਮਾਲੂਮ ਨਹੀਂ ਤੁਝਕੋ ਅੰਦਾਜ਼ ਹੈ ਪੀਨੇ ਕੇ। ਇਹ ਤੇ ਪੀਣ ਦਾ ਢੰਗ ਹੈ, ਜੇ ਤੈਨੂੰ ਆ ਜਾਏ ਅੰਮ੍ਰਿਤ ਹੈ, ਜੇ ਢੰਗ ਨਹੀਂ ਆਇਆ ਤਾਂ ਜ਼ਹਿਰ ਹੈ, ਜ਼ਹਿਰ ਹੈ। ਜੇ ਵਰਤਨ ਦਾ ਢੰਗ ਆਇਆ ਹੈ ਤਾਂ ਗੰਨੇ ਦਾ ਰਸ ਅੰਮ੍ਰਿਤ ਹੈ, ਸ਼ੱਕਰ ਬਣ ਸਕਦੀ, ਗੁੜ ਬਣਦਾ ਹੈ। ਵਰਤਨ ਦਾ ਢੰਗ ਨਹੀਂ ਆਇਆ ਤਾਂ ਸ਼ਰਾਬ ਵੀ ਉਸੇ ਦੀ ਬਣਦੀ। ਮਿੱਠੇ ਨੂੰ ਮਨੁੱਖ ਕੌੜਾ ਕਰ ਸਕਦਾ ਹੈ ਔਰ ਕੌੜੇ ਨੂੰ ਮਿੱਠਾ ਕਰ ਸਕਦਾ ਹੈ, ਐਸਾ ਵੀ ਹੈ, ਔਰ ਮਿੱਠੇ ਨੂੰ ਕੌੜਾ ਕਰ ਸਕਦਾ ਹੈ। ਮਨੁੱਖ ਅੰਮ੍ਰਿਤ ਨੂੰ ਜ਼ਹਿਰ ਬਣਾ ਸਕਦਾ ਹੈ, ਜ਼ਹਿਰ ਨੂੰ ਅੰਮ੍ਰਿਤ ਬਣਾ ਸਕਦਾ ਹੈ, ਮਨੁੱਖ ਦੀ ਵਰਤੋਂ ਦੇ ਉੱਤੇ ਹੈ। ਬਹੁਤ ਪੁਰਾਣੀ ਗੱਲ, ਜੈਪੁਰ ਦੇ ਵਿੱਚ ਮੇਰਾ ਗਲਾ ਬੈਠ ਗਿਆ ਸੀ। ਮੈਂ 3 ਥਾਵਾਂ ਤੇ ਹਾਜ਼ਰੀ ਭਰ ਕੇ ਆਇਆ, ਪੁਰਬ ਦਾ ਸਮਾਗਮ ਸੀ ਤੇ 3 ਗੁਰਦੁਆਰਿਆਂ 'ਚ ਹਾਜ਼ਰੀ ਭਰਨ ਨਾਲ ਮੇਰਾ ਗਲਾ ਰਹਿ ਗਿਆ। ਤੇ ਮੈਂ ਗਿਆਨੀ ਹਰਨਾਮ ਸਿੰਘ ਜੀ ਚਾਕਰ, ਜੋ ਹੁਣ ਪਿਛਲੇ ਸਾਲ ਗੁਜ਼ਰ ਗਏ, ਅੱਛੇ ਵਕਤਾ ਸਨ, ਕਥਾਵਾਚਕ ਸਨ, ਨਾਲੇ ਹਕੀਮ ਸਨ, ਉਹ ਵੀ ਉੱਥੇ ਸਨ। ਮੈਂ ਉਹਨਾਂ ਨੂੰ ਕਿਹਾ, ਚਾਕਰ ਸਾਹਿਬ ਸ਼ਾਮ ਦੀ ਕਥਾ ਤੁਸੀਂ ਕਰ ਲਓ, ਮੇਰੇ ਕੋਲ ਨਹੀਂ ਆਉਣੀ, ਗਲਾ ਰਹਿ ਗਿਆ। ਮੈਨੂੰ ਕਹਿਣ ਲੱਗੇ, ਸ਼ਾਮ ਤੱਕ ਅਜੇ ਬੜਾ ਟਾਈਮ ਪਿਆ, ਆਪਾਂ ਤੁਹਾਡਾ ਗਲਾ ਠੀਕ ਕਰ ਦਿੰਦੇ ਹਾਂ। ਮੈਂ ਕਿਹਾ ਇੱਕ ਦਫਾ ਖਰਾਬ ਹੋ ਜਾਏ, 2-4 ਦਿਨ ਲੱਗਦੇ ਨੇ, ਮੈਂ ਦੇਖਿਆ ਬੈਠ ਗਿਆ ਮੇਰਾ ਗਲਾ। ਕਹਿੰਦੇ ਨਹੀਂ, ਮੈਂ ਠੀਕ ਕਰ ਦੇਣਾ।
ਕਾਗਜ਼ ਦੇ ਉੱਤੇ ਆਪਣੇ ਕਮਰੇ ਚੋਂ ਇੱਕ ਚਾਵਲ ਦੇ ਦਾਣੇ ਜਿਤਨੀ ਚਿੱਟੀ ਦਵਾਈ ਕੱਢ ਕੇ ਲਿਆਏ ਤੇ ਮੇਰੇ ਅੱਗੋਂ ਦੁੱਧ ਦਾ ਕੱਪ ਵੀ ਰੱਖ ਦਿੱਤਾ। ਕਹਿਣ ਲੱਗੇ, ਖਾ ਜਾਓ ਜਲਦੀ ਜਲਦੀ। ਮੈਂ ਕਿਹਾ, ਖਾ ਤੇ ਲੈਂਦੇ ਹਾਂ, ਪਰ ਦੱਸੋ ਇਹ ਕੀ ਹੈ? ਕਹਿਣ ਲੱਗੇ, ਸੰਖੀਆ, ਔਰ ਕੀ ਹੈ, ਸੰਖੀਆ ਹੈ। ਮੈਂ ਕਿਹਾ, ਹੱਦ ਹੋ ਗਈ, ਚੰਗੇ ਤੇਰੇ ਮਹਿਮਾਨ ਬਣਿਆ, ਸਾਨੂੰ ਜ਼ਹਿਰ ਖਿਲਾਉਣ ਲੱਗਾ, ਸੰਖੀਆ। ਕਹਿੰਦੇ, ਗਿਆਨੀ ਜੀ, ਇਹਦਾ ਮੈਂ ਕੁਸ਼ਤਾ ਬਣਾ ਦਿੱਤਾ, ਮੈਂ ਮਾਰ ਦਿੱਤਾ ਹੈ, ਇਹ ਅੰਮ੍ਰਿਤ ਹੈ, ਤੁਸੀਂ ਲੈ ਲਓ, ਤੁਹਾਡੀਆਂ ਨਸਾਂ ਖੁੱਲ ਜਾਣਗੀਆਂ, ਤੁਸੀਂ ਸ਼ਾਮ ਨੂੰ ਸੰਗਤਾਂ ਦੇ ਵਿੱਚ ਹਾਜ਼ਰੀ ਭਰ ਲਓਗੇ। ਮੈਂ ਕਰਾਮਾਤ ਦੇਖੀ, ਮੈਨੂੰ ਪਤਾ ਸੀ ਸੰਖੀਏ ਦਾ ਕੁਸ਼ਤਾ ਬਣਦਾ ਹੈ, ਜ਼ਹਿਰ ਦੀਆਂ ਔਸ਼ਧੀਆਂ ਬਣਦੀਆਂ ਨੇ। ਇਕਬਾਲ ਕਹਿੰਦਾ, ਜੋ ਜ਼ਹਿਰ ਹਲਾਹਲ ਹੈ ਵਹੀ ਅੰਮ੍ਰਿਤ ਹੈ ਨਾਦਾਂ, ਮਾਲੂਮ ਨਹੀਂ ਤੁਝਕੋ ਅੰਦਾਜ਼ ਹੈ ਪੀਣੇ ਕੇ। ਇਹ ਤੇ ਪੀਣ ਦਾ ਢੰਗ ਹੈ, ਜੇ ਤੈਨੂੰ ਆ ਜਾਏ ਅੰਮ੍ਰਿਤ ਹੈ, ਪੀਣ ਦਾ ਢੰਗ ਨਹੀਂ ਆਇਆ ਤਾਂ ਜ਼ਹਿਰ ਹੈ। ਵਰਤਨ ਦਾ ਢੰਗ ਆ ਗਿਆ, ਪਦਾਰਥ ਅੰਮ੍ਰਿਤ ਨੇ, ਵਰਤਨ ਦਾ ਢੰਗ ਨਹੀਂ ਆਇਆ, ਸਾਰੇ ਪਦਾਰਥ ਜ਼ਹਿਰ ਨੇ। ਜੀਵਨ ਦਾ ਢੰਗ ਆ ਗਿਆ, ਜ਼ਿੰਦਗੀ ਅੰਮ੍ਰਿਤ ਹੈ, ਜੀਣ ਦਾ ਢੰਗ ਨਹੀਂ ਆਇਆ, ਜ਼ਿੰਦਗੀ ਜ਼ਹਿਰ ਹੈ। ਰਹਿਣ ਦਾ ਢੰਗ ਆ ਗਿਆ, ਪਰਿਵਾਰ ਅੰਮ੍ਰਿਤ ਹੈ, ਪਰ ਪਰਿਵਾਰ ਵਿੱਚ ਰਹਿਣ ਦਾ ਢੰਗ ਨਹੀਂ ਆਇਆ, ਪਰਿਵਾਰ ਜ਼ਹਿਰ ਹੈ। ਹਰ ਉਹ ਚੀਜ਼ ਜ਼ਹਿਰ ਹੈ ਜੇ ਵਰਤਨ ਦਾ ਢੰਗ ਨਹੀਂ। ਹਰ ਉਹ ਵਸਤੂ ਅੰਮ੍ਰਿਤ ਹੈ ਅਗਰ ਵਰਤਨ ਦਾ ਢੰਗ ਆ ਗਿਆ। ਬਿਖ ਅੰਮ੍ਰਿਤ ਬਸੇ ਇੱਕ ਸੰਗਾ, ਗੁਜਰੀ ਰਾਗ ਦੇ ਚ ਰਵਿਦਾਸ ਕਹਿੰਦੇ ਪਏ ਨੇ, ਇੱਕੋ ਹੀ ਥਾਂ ਤੇ ਪੜੋਸੀ ਨੇ, ਇੱਕੋ ਹੀ ਬਰਤਨ ਦੇ ਸਮਝ ਲਓ ਅੰਮ੍ਰਿਤ ਪਿਆ, ਜ਼ਹਿਰ ਪਈ, ਤੂੰ ਚੁਣਾਵ ਕੀ ਕਰਨਾ ਹੈ? ਜ਼ਿੰਦਗੀ ਜ਼ਹਿਰ ਹੈ ਅਗਰ ਜੀਣ ਦਾ ਢੰਗ ਨਹੀਂ ਆਇਆ, ਜ਼ਿੰਦਗੀ ਅੰਮ੍ਰਿਤ ਹੈ ਅਗਰ ਜੀਣ ਦਾ ਢੰਗ ਆਇਆ। ਮੈਂ ਫਿਰ ਦੁਹਰਾਵਾਂ, ਪਦਾਰਥ ਜ਼ਹਿਰ ਨੇ ਅਗਰ ਵਰਤਨ ਦਾ ਢੰਗ ਨਹੀਂ ਆਇਆ, ਵਰਤਨ ਦਾ ਢੰਗ ਆ ਗਿਆ ਤਾਂ ਪਦਾਰਥ ਅੰਮ੍ਰਿਤ ਨੇ। ਜੋ ਜ਼ਹਿਰ ਹਲਾਹਲ ਹੈ ਵਹੀ ਅੰਮ੍ਰਿਤ ਹੈ ਨਾਦਾਂ, ਮਾਲੂਮ ਨਹੀਂ ਤੁਝਕੋ ਅੰਦਾਜ਼ ਹੈ ਪੀਣੇ ਕੇ। ਕੋਈ ਵਗਦੀ ਹੋਈ ਸਰਤਾ ਨਦੀ ਸਾਗਰ ਤੱਕ ਨਹੀਂ ਪਹੁੰਚ ਸਕੀ ਤਾਂ ਕੁਛ ਨਾ ਕੁਛ ਤੇ ਕਾਰਨ ਹੈ, ਕੁਛ ਨਾ ਕੁਛ ਤੇ ਕਾਰਨ ਹੈ। ਜਾਂ ਤੇ ਰਸਤੇ 'ਚ ਮਰੂਥਲ ਆ ਗਿਆ ਹੋਵੇਗਾ, ਪੈਂਡਾ ਲੰਬਾ ਹੋ ਗਿਆ ਹੋਵੇਗਾ, ਧਰਤੀ ਨੇ ਜਜ਼ਬ ਕਰ ਲਿਆ ਹੋਵੇਗਾ, ਜਾਂ ਸੂਰਜ ਦੀ ਤਪਸ਼ ਇਤਨੀ ਵਧ ਗਈ ਹੋਵੇਗੀ, ਵਗਦੀ ਹੋਈ ਧਾਰਾ ਸੁੱਕ ਗਈ ਹੋਵੇਗੀ। ਭਾਰਤ ਦੇ ਵਿੱਚ ਗਾਲਬਨ ਕਹਿੰਦੇ ਨੇ ਬਰਸਾਤੀ ਨਾਲੇ ਤੇ 12 ਮਹੀਨੇ ਵਗਣ ਵਾਲੀਆਂ ਨਦੀਆਂ 1000 ਤੋਂ ਵੀ ਜ਼ਿਆਦਾ ਨੇ, ਪਰ ਅੱਜ ਕੱਲ੍ਹ ਗਰਮੀਆਂ ਦੇ ਦਿਨਾਂ 'ਚ ਅੱਧੀ ਤੋਂ ਜ਼ਿਆਦਾ ਸੁੱਕ ਜਾਂਦੀਆਂ, ਸੁੱਕ ਜਾਂਦੀਆਂ। ਅਗਰ ਵਗਦੀ ਹੋਈ ਧਾਰਾ ਸਾਗਰ ਤੱਕ ਨਹੀਂ ਪਹੁੰਚ ਸਕੀ ਤਾਂ ਸੂਰਜ ਦੀ ਤਪਸ਼ ਨੇ ਸੁਕਾ ਦਿੱਤਾ ਹੋਵੇਗਾ ਜਾਂ ਧਰਤੀ ਨੇ ਜਜ਼ਬ ਕਰ ਲਿਆ ਹੋਵੇਗਾ। ਜੀਵਨ ਧਾਰਾ, ਮਨੁੱਖ ਦੀ ਜ਼ਿੰਦਗੀ, ਇਹ ਜੀਵਨ ਧਾਰਾ ਅਗਰ ਪ੍ਰਮਾਤਮਾ ਤੱਕ ਨਹੀਂ ਪਹੁੰਚ ਸਕੀ ਜਾਂ ਤੇ ਇਸ ਨੂੰ ਸੁੱਖਾਂ ਨੇ ਆਪਣੇ ਵਿੱਚ ਇਤਨਾ ਜਜ਼ਬ ਕਰ ਲਿਆ, ਸੁੱਖਾਂ ਨੇ ਚੱਲਣ ਹੀ ਨਹੀਂ ਦਿੱਤਾ, ਜਾਂ ਦੁੱਖਾਂ ਨੇ ਸੁਕਾ ਕੇ ਰੱਖ ਦਿੱਤਾ ਹੈ। ਕੁਛ ਨਾ ਕੁਛ ਤੇ ਹੈ, ਕੁਛ ਨਾ ਕੁਛ ਤੇ ਹੈ। ਮਨੁੱਖ ਪਰਮਾਤਮਾ ਤੱਕ ਨਹੀਂ ਪਹੁੰਚ ਸਕਿਆ, ਕਾਰਨ ਦੋ ਨੇ, ਜਾਂ ਇਸ ਨੂੰ ਸੁੱਖ ਨੇ ਨਹੀਂ ਪਹੁੰਚਣ ਦਿੱਤਾ ਜਾਂ ਇਸ ਨੂੰ ਦੁੱਖ ਨੇ ਨਹੀਂ ਪਹੁੰਚਣ ਦਿੱਤਾ। ਅਗਰ ਸੁੱਖ ਨੇ ਨਹੀਂ ਪਹੁੰਚਣ ਦਿੱਤਾ ਤਾਂ ਸੁੱਖ ਰੋਗ ਹੋ ਗਿਆ, ਦੁੱਖ ਦਾਰੂ ਸੁੱਖ ਰੋਗ ਭਇਆ। ਬਥੇਰਿਆਂ ਲਈ ਸੁੱਖ ਰੋਗ ਬਣੇ ਹੋਏ ਨੇ, ਇਹ ਵੀ ਮੈਂ ਅਰਜ਼ ਕਰਦੇ ਹਾਂ। ਜਿਨ੍ਹਾਂ ਲਈ ਸੁੱਖ ਰੋਗ ਬਣ ਗਏ ਨੇ, ਮੈਂ ਫਿਰ ਦੁਹਰਾਵਾਂ, ਇਹਨਾਂ ਦਾ ਇਲਾਜ ਕਥਾ ਕੀਰਤਨ ਨਹੀਂ ਹੈ। ਇਹ ਤੇ ਉਹਨਾਂ ਨੇ ਸੁਣਨਾ ਹੀ ਨਹੀਂ, ਕੋਈ ਮਤਲਬ ਹੀ ਨਹੀਂ। ਇਹ ਦੁੱਖ ਦੀ ਚੋਟ ਨਾਲ ਜਾਗਣਗੇ। ਬਹੁਤ ਸਾਰੇ ਮਨੁੱਖ ਜਿਨ੍ਹਾਂ ਨਾਲ ਧਰਮ ਨਹੀਂ ਚੱਲ ਰਿਹਾ, ਤੇ ਮੈਂ ਹੁਣੇ ਤੁਹਾਡੇ ਸਾਹਮਣੇ ਪੰਕਤੀ ਰੱਖੀ ਹੈ, ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿ ਰਹੇ ਨੇ ਮਨੁੱਖ ਦੇ ਨਾਲ ਨਹੀਂ ਚੱਲ ਰਿਹਾ। ਪਰਿਵਾਰ ਚੱਲ ਰਿਹਾ ਦਿਖਾਈ ਦਿੰਦਾ ਹੈ, ਕਾਰੋਬਾਰ ਚੱਲ ਰਿਹਾ ਦਿਖਾਈ ਦਿੰਦਾ ਹੈ, ਰਾਜਨੀਤੀ ਵੀ ਚੱਲਦੀ, ਪੋਲਿਟਿਕਸ ਵੀ ਮਨੁੱਖ ਦੇ ਨਾਲ ਚੱਲ ਰਿਹਾ। ਘਰ ਦੇ 'ਚ ਵੀ ਪੋਲਿਟਿਕਸ ਚੱਲਦਾ, ਬਾਹਰ ਵੀ ਚੱਲਦਾ। ਘਰ ਦੇ 'ਚ ਵੀ ਰਾਜਨੀਤੀ ਆਉਂਦੀ, ਭਰਾ ਦੀ ਵੀ ਭਰਾ ਨਾਲ ਰਾਜਨੀਤੀ ਆਉਂਦੀ, ਇਹ ਵੀ ਮੈਂ ਅਰਜ਼ ਕਰਦਾ ਹਾਂ। ਰਾਜਨੀਤੀ ਦਾ ਮਤਲਬ ਕੀ ਹੈ? ਛਲ ਕਪਟ। ਛਲ ਕਪਟ ਮਨੁੱਖ ਮਿੱਤਰਾਂ ਨਾਲ ਵੀ ਕਰਦਾ ਹੈ, ਪੁੱਤਰਾਂ ਨਾਲ ਵੀ ਕਰਦਾ ਹੈ, ਭਰਾਵਾਂ ਨਾਲ ਵੀ ਕਰਦਾ ਹੈ, ਮਾਂ ਬਾਪ ਨਾਲ ਵੀ ਕਰਦਾ ਹੈ। ਜਿਸ ਦੇ ਛਲ ਕਪਟ ਆ ਜਾਏ, ਰਾਜਨੀਤੀ ਔਰ ਕੀ ਹੈ? ਰਾਜਨੀਤੀ ਤੇ ਖੜੀ ਛਲ ਕਪਟ ਤੇ। ਮਨੁੱਖ ਨਾਲ ਰਾਜਨੀਤੀ ਚੱਲ ਰਹੀ ਹੈ, ਮਨੁੱਖ ਨਾਲ ਪਰਿਵਾਰ ਚੱਲ ਰਿਹਾ ਹੈ, ਮਨੁੱਖ ਦੇ ਨਾਲ ਕਾਰੋਬਾਰ ਚੱਲ ਰਿਹਾ ਹੈ, ਮਨੁੱਖ ਨਾਲ ਧਰਮ ਨਹੀਂ ਚੱਲ ਰਿਹਾ। ਧਰਮ ਕੀ ਗਤ ਰਹੀ।
ਕਿਉਂ? ਸ੍ਰਿਸ਼ਟ ਸਭ ਇੱਕ ਵਰਨ ਹੋਈ। ਤਾਂ ਹੁਣ ਮੈਂ ਫਿਰ ਦੁਹਰਾਵਾਂ, ਵਰਨ ਵੰਡ ਜਿਵੇਂ ਲੋਕ ਮੰਨਦੇ ਨੇ, ਖਾਸ ਕਰਕੇ ਭਾਰਤ ਵਿੱਚ ਗਲਤ ਮੰਨਦੇ ਨੇ। ਮਨੂ ਨੇ ਇਸ ਢੰਗ ਨਾਲ ਨਹੀਂ ਕੀਤੀ ਸੀ। ਜਿਹੜਾ ਆਪਣੇ ਸਿਰ ਦੀ ਵਰਤੋਂ ਬਹੁਤ ਜ਼ਿਆਦਾ ਕਰਦਾ ਹੈ, ਖਾਣ ਲੱਗਿਆਂ ਸੋਚਦਾ ਹੈ, ਪੀਣ ਲੱਗਿਆਂ ਸੋਚਦਾ ਹੈ, ਚੱਲਣ ਲੱਗਿਆਂ ਸੋਚਦਾ ਹੈ, ਸੌਣ ਲੱਗਿਆਂ ਸੋਚਦਾ ਹੈ, ਹਰ ਵਕਤ ਸੋਚ ਨੂੰ ਅੱਗੇ ਰੱਖਦਾ ਹੈ, ਬੋਲਣ ਲੱਗਿਆਂ ਸੋਚਦਾ ਹੈ, ਵਿਚਾਰ ਨੂੰ ਅੱਗੇ ਰੱਖਦਾ ਹੈ, ਕਦਮ ਬਾਅਦ ਵਿੱਚ ਪੁੱਟਦਾ ਹੈ, ਅਕਲ ਨੂੰ ਅੱਗੇ ਰੱਖਦਾ ਹੈ, ਜ਼ਬਾਨ ਨੂੰ ਬਾਅਦ ਵਿੱਚ ਅੱਗੇ ਕਰਦਾ ਹੈ, ਦ੍ਰਿਸ਼ਟੀ ਨੂੰ ਬਾਅਦ ਵਿੱਚ ਅੱਗੇ ਕਰਦਾ ਹੈ, ਪਹਿਲੇ ਅਕਲ ਨੂੰ ਅੱਗੇ ਕਰਦਾ ਹੈ। ਜਿਹੜਾ ਮਨੁੱਖ ਹਰ ਕੰਮ ਦੇ ਵਿੱਚ ਆਪਣੇ ਸਿਰ ਦੀ ਵਰਤੋਂ ਬਹੁਤ ਕਰਦਾ ਸੀ, ਸੋਚਦਾ ਹੈ, ਵਿਚਾਰਦਾ ਹੈ, ਇਸ ਨੂੰ ਭਾਰਤ ਦੇ ਪ੍ਰਾਚੀਨ ਵਿਦਵਾਨਾਂ ਨੇ ਕਹਿ ਦਿੱਤਾ ਇਹ ਬ੍ਰਾਹਮਣ ਹੈ, ਇਹ ਮਨੁੱਖਤਾ ਦਾ ਸਿਰ ਹੈ, ਕਿਉਂਕਿ ਸਿਰ ਦੀ ਵਰਤੋਂ ਬਹੁਤ ਜ਼ਿਆਦਾ ਕਰਦਾ ਹੈ। ਇਹ ਵਿਚਾਰਸ਼ੀਲ ਹੈ, ਪ੍ਰਤਿਭਾਸ਼ਾਲੀ ਹੈ, ਦਾਰਸ਼ਨਿਕ ਹੈ, ਚਿੰਤਕ ਹੈ। ਵੈਸੇ ਇੰਗਲਿਸ਼ ਦਾ ਲਫ਼ਜ਼ ਜੋ ਫਿਲਾਸਫਰ ਹੈ, ਇਹਦਾ ਹਿੰਦੀ ਦੇ ਦਾਰਸ਼ਨਿਕ ਅਨੁਵਾਦ ਕਰਦੇ ਨੇ, ਪਰ ਦਾਰਸ਼ਨਿਕ ਦਾ ਮਤਲਬ ਹੈ ਜੋ ਦੇਖ ਕੇ ਗੱਲ ਕਰਦਾ ਹੈ, ਉਹਦਾ ਅਨੁਭਵ ਹੈ। ਫਿਲਾਸਫਰ ਤੇ ਸਿਰਫ ਵਿਚਾਰਕ ਹੈ, ਵਿਚਾਰ ਤੇ ਹੈ ਉਸ ਕੋਲ, ਪਰ ਦੇਖਿਆ ਨਹੀਂ ਉਸਨੇ। ਕਿਸੇ ਚੀਜ਼ ਦੀ ਸਮਝ ਤੇ ਹੈ ਉਸ ਨੂੰ, ਉਸ ਚੀਜ਼ ਦਾ ਅਨੁਭਵ ਨਹੀਂ, ਇਤਨਾ ਤੇ ਉਸ ਨੂੰ ਪਤਾ ਹੈ। ਚਲੋ ਉਦਾਹਰਣ ਦੇ ਦਿਆਂ, ਪਾਣੀ ਪੀਣ ਨਾਲ ਪਿਆਸ ਬੁਝਦੀ ਹੈ, ਇਤਨਾ ਉਸਨੇ ਸੁਣ ਰੱਖਿਆ ਹੈ, ਪੜ੍ਹ ਰੱਖਿਆ ਹੈ, ਜਾਣਦਾ ਹੈ, ਪਰ ਪੀਤਾ ਨਹੀਂ ਹੈ, ਇਹਦਾ ਨਿੱਜੀ ਅਨੁਭਵ ਨਹੀਂ ਹੈ। ਦਾਰਸ਼ਨਿਕ ਦਾ ਮਤਲਬ ਹੈ ਨਿੱਜੀ ਅਨੁਭਵ ਹੈ, ਉਹਨੇ ਦੇਖ ਕੇ ਗੱਲ ਕੀਤੀ ਹੈ। ਸਿਰ ਦੀ ਵਰਤੋਂ ਜੋ ਜ਼ਿਆਦਾ ਕਰਦਾ ਉਹਨੂੰ ਆਖਿਆ ਗਿਆ ਬ੍ਰਾਹਮਣ ਹੈ ਤੇ ਬ੍ਰਹਮ ਵਰਗਾ ਮਨ ਰੱਖਦਾ ਹੈ, ਪਰਮਾਤਮਾ ਵਰਗਾ ਮਨ ਰੱਖਦਾ ਹੈ। ਕਿਉਂ? ਪਰਮਾਤਮਾ ਨੂੰ ਸੋਚਦਾ ਹੈ। ਕਹੋ ਕਬੀਰ ਜੋ ਬ੍ਰਹਮ ਵਿਚਾਰੇ, ਸੋ ਬ੍ਰਾਹਮਣ ਕਹੀਅਤ ਹੈ ਹਮਾਰੇ। ਕਬੀਰ ਕਹਿੰਦੇ ਅਸੀਂ ਉਸ ਨੂੰ ਬ੍ਰਾਹਮਣ ਕਹਿੰਦੇ ਹਾਂ ਜੋ ਬ੍ਰਹਮ ਦੀ ਵਿਚਾਰ ਕਰਦਾ ਹੈ। ਬਥੇਰੇ ਸਿੱਖ ਦਿਖਾਈ ਦਿੰਦੇ ਨੇ, ਜ਼ਰੂਰੀ ਨਹੀਂ ਇਹ ਸਿੱਖ ਹੋਵਨ। ਸਿੱਖੀ ਸਿੱਖਿਆ ਗੁਰ ਵਿਚਾਰ, ਜੋ ਗੁਰੂ ਦੀ ਵਿਚਾਰ ਮੁਤਾਬਕ ਜੀ ਨਹੀਂ ਰਿਹਾ, ਸਿੱਖ ਕਿਸ ਤਰ੍ਹਾਂ ਹੋ ਗਿਆ? ਭੇਖੀ ਹੋਵੇਗਾ। ਭੇਖੀ ਮੂਰਖ ਸਿੱਖ ਕਰਕੇ ਕਿਹਾ ਗਿਆ। ਜੋ ਗੁਰੂ ਦੀ ਵਿਚਾਰ ਮੁਤਾਬਕ ਨਹੀਂ ਜੀ ਰਿਹਾ, ਉਹ ਸਿੱਖ ਕਿਸ ਤਰ੍ਹਾਂ ਹੋ ਗਿਆ? ਜਿਹਦੇ ਕੋਲ ਬ੍ਰਹਮ ਦੇ ਵਿਚਾਰ ਨਹੀਂ, ਉਹ ਬ੍ਰਾਹਮਣ ਕਿਸ ਤਰ੍ਹਾਂ ਹੋ ਗਿਆ? ਇਹ ਬੜੀ ਸੋਹਣੀ ਵੰਡ ਹੋਈ ਸੀ। ਜੋ ਸਿਰ ਦੀ ਵਰਤੋਂ ਜ਼ਿਆਦਾ ਕਰਦਾ ਹੈ ਬ੍ਰਾਹਮਣ, ਬ੍ਰਾਹਮਣ ਨਾਲ ਧਰਮ ਚੱਲਦਾ ਹੈ।
ਜੋ ਆਪਣੇ ਹੱਥਾਂ ਨੂੰ ਮਜ਼ਬੂਤ ਕਰਦਾ ਹੈ, ਸ਼ਕਤੀਸ਼ਾਲੀ ਬਣਨ ਦੀ ਕੋਸ਼ਿਸ਼ ਕਰਦਾ ਹੈ ਤੇ ਆਪਣੀ ਸ਼ਕਤੀ ਨੂੰ ਕਮਜ਼ੋਰ ਦੀ ਹਿਫਾਜ਼ਤ, ਮਜ਼ਲੂਮ ਦੀ ਰੱਖਿਆ ਦੇ ਵਿੱਚ ਖਰਚ ਕਰਦਾ ਹੈ, ਉਹਨੂੰ ਛਤਰੀ ਆਖਿਆ ਗਿਆ। ਖੱਤਰੀ ਨਾਲ ਵੀ ਧਰਮ ਚੱਲਦਾ ਹੈ, ਸੂਰਬੀਰ ਨਾਲ ਵੀ ਧਰਮ ਚੱਲਦਾ ਹੈ। ਜੋ ਭਾਰੀ ਭਰਕਮ ਸੇਵਾ ਕਰਦਾ ਹੈ ਤੇ ਸੇਵਾ ਕਰਕੇ ਖੁਸ਼ੀ ਮਿਲਦੀ ਹੈ ਜਿਸ ਨੂੰ, ਉਸ ਨੂੰ ਸ਼ੂਦਰ ਆਖਿਆ ਗਿਆ ਸੀ। ਸ਼ੂਦਰ ਪੈਰ ਹੈ, ਪੈਰ ਨੇ ਜਿਵੇਂ ਸਾਰੇ ਸਰੀਰ ਦਾ ਵਜ਼ਨ ਚੁੱਕਿਆ ਹੈ। ਭਾਰੀ ਕੰਮ ਕਰਨ ਵਾਲੇ ਅਗਰ ਭਾਰੀ ਕੰਮ ਨਾ ਕਰਨ, ਸੰਸਾਰ ਠੱਪ ਹੋ ਜਾਏਗਾ। ਇਹ ਵੀ ਮੈਂ ਅਰਜ਼ ਕਰਦੇ ਹਾਂ, ਜਿਸ ਮਕਾਨ ਦੇ ਚ ਅਸੀਂ ਆਰਾਮ ਨਾਲ ਰਹਿੰਦੇ ਹਾਂ, ਕੋਈ ਧੁੱਪ ਦੇ ਚ ਇੱਟਾਂ ਰੱਖ ਰਿਹਾ ਹੈ, ਕੋਈ ਪਲਸਤਰ ਕਰ ਰਿਹਾ ਹੈ, ਕੋਈ ਭਾਰੀ ਭਰਕਮ ਵਜ਼ਨੀ ਕੰਮ ਕਰਕੇ ਉਸ ਦੀ ਤਾਮੀਰ ਪਿਆ ਕਰਦਾ ਹੈ। ਜੋ ਵਜ਼ਨੀ ਕੰਮ ਕਰਕੇ, ਭਾਰੀ ਕੰਮ ਕਰਕੇ ਮਨੁੱਖਤਾ ਦੀ ਸੇਵਾ ਕਰਦਾ ਹੈ, ਸੇਵਾ ਕਰਨ ਵਾਲੇ ਨਾਲ ਧਰਮ ਚੱਲਦਾ ਹੈ, ਸ਼ੂਦਰ ਦੇ ਨਾਲ ਧਰਮ ਚੱਲਦਾ ਹੈ, ਖੱਤਰੀ ਦੇ ਨਾਲ ਧਰਮ ਚੱਲਦਾ ਹੈ, ਬ੍ਰਾਹਮਣ ਦੇ ਨਾਲ ਧਰਮ ਚੱਲਦਾ ਹੈ। ਮਹਾਰਾਜ ਕਹਿੰਦੇ ਨੇ, ਸ੍ਰਿਸ਼ਟ ਸਭ ਇੱਕ ਵਰਨ ਹੋਈ, ਧਰਮ ਕੀ ਗਤ ਰਹੀ। ਸਾਰੀ ਸ੍ਰਿਸ਼ਟੀ ਇੱਕੋ ਹੀ ਵਰਨ ਹੋ ਗਈ ਹੈ, ਧਰਮ ਨਹੀਂ ਚੱਲ ਰਿਹਾ ਸਾਰੀ ਸ੍ਰਿਸ਼ਟੀ ਦੇ ਲੋਕ। ਕਿਆ ਹਿੰਦੁਸਤਾਨ, ਕਿਆ ਚੀਨ, ਕਿਆ ਅਮਰੀਕਾ, ਕਿਆ ਯੂਰਪ ਦੀ ਦੁਨੀਆ, ਕਿਆ ਮਿਡਲ ਈਸਟ, ਕਿਆ ਏਸ਼ੀਆ, ਸਾਰੀ ਮਖਲੂਕ ਇੱਕ ਵਰਨ ਹੋ ਗਈ ਹੈ। ਇੱਕ ਵਰਨ ਸਾਰੇ ਬ੍ਰਾਹਮਣ ਹੋ ਗਏ? ਕਤਈ ਨਹੀਂ, ਬ੍ਰਾਹਮਣ ਨਾਲ ਧਰਮ ਚੱਲਦਾ ਹੈ। ਸਾਰੇ ਖੱਤਰੀ ਹੋ ਗਏ, ਸੂਰਬੀਰ ਹੋ ਗਏ? ਕਤਈ ਨਹੀਂ, ਸੂਰਬੀਰ ਨਾਲ ਧਰਮ ਚੱਲਦਾ ਹੈ। ਸਾਰੇ ਸ਼ੂਦਰ ਹੋ ਗਏ ਨੇ? ਕਤਈ ਨਹੀਂ, ਮੈਂ ਫਿਰ ਅਰਜ਼ ਕਰਾਂ, ਸ਼ੂਦਰ ਦੇ ਨਾਲ ਧਰਮ ਚੱਲਦਾ ਹੈ। ਤੇ ਫਿਰ ਚੌਥਾ ਧਰਮ ਕਿਹੜਾ ਹੈ? ਚੌਥਾ ਵਰਨ ਕਿਹੜਾ ਹੈ? ਵੈਸ਼। ਵੈਸ਼ ਦੇ ਨਾਲ ਧਰਮ ਨਹੀਂ ਚੱਲਦਾ। ਵੈਸ਼ ਕਿਸ ਨੂੰ ਕਹਿੰਦੇ ਨੇ? ਬਸ ਮੁੱਲ ਮਿਲਣਾ ਚਾਹੀਦਾ ਹੈ, ਉਹ ਵੇਚਣ ਨੂੰ ਤਿਆਰ ਹੈ। ਵੈਸ਼ ਦਾ ਮਤਲਬ ਦੁਕਾਨਦਾਰ ਨਹੀਂ ਹੈ, ਬਿਜ਼ਨਸਮੈਨ ਨਹੀਂ ਹੈ। ਵੈਸ਼ ਦਾ ਮਤਲਬ ਹੈ ਸਿਰਫ ਕੀਮਤ ਮਿਲਣੀ ਚਾਹੀਦੀ ਹੈ। ਇਹ ਆਪਣੀ ਅਣਖ ਵੇਚਣ ਨੂੰ ਤਿਆਰ ਹੈ, ਇਨਸਾਨੀਅਤ ਵੇਚਣ ਨੂੰ ਤਿਆਰ ਹੈ, ਕੌਮ ਨੂੰ ਵੇਚਣ ਨੂੰ ਤਿਆਰ ਹੈ, ਦੇਸ਼ ਨੂੰ ਵੇਚਣ ਨੂੰ ਤਿਆਰ ਹੈ। ਇਹ ਤੇ ਸਭ ਕੁਝ ਵੇਚਣ ਨੂੰ ਤਿਆਰ ਹੈ, ਸਿਰਫ ਮੂੰਹ ਮੰਗਾ ਮੁੱਲ ਮਿਲਣਾ ਚਾਹੀਦਾ। ਇਹ ਆਪਣਾ ਈਮਾਨ ਵੇਚਣ ਨੂੰ ਤਿਆਰ ਹੈ, ਇਹ ਆਪਣਾ ਧਰਮ ਵੇਚਣ ਨੂੰ ਤਿਆਰ ਹੈ। ਇਸੇ ਨੂੰ ਗਾਲਿਬ ਨੇ ਕਹਿ ਦਿੱਤਾ ਸੀ, ਹਵਸ ਕੇ ਬੰਦੇ ਵਫਾ ਕੋ ਵੇਚ ਦੇਤੇ ਹੈਂ, ਖੁਦਾ ਕੇ ਘਰ ਕੀ ਕਿਆ ਕਹੀਏ, ਖੁਦਾ ਕੋ ਵੇਚ ਦੇਤੇ ਹੈਂ।
ਕਹਿੰਦਾ ਇਹਨਾਂ ਦੇ ਹੱਥ ਕਿਧਰੇ ਰੱਬ ਵੀ ਆ ਜਾਏ, ਉਹਨੂੰ ਵੀ ਨਿਲਾਮ ਕਰ ਦੇਣਾ ਇਹਨਾਂ ਨੇ। ਮੁੱਲ ਮਿਲਣਾ ਚਾਹੀਦਾ। हवस के बंदे वफा को बेच देते हैं, खुदा के घर की क्या कहिए, खुदा को बेच देते हैं। ਵੈਸ਼ ਜੋ ਆਪਣੀ ਅਣਖ ਵੇਚਦਾ ਹੈ, ਇਨਸਾਨੀਅਤ ਵੇਚਦਾ ਹੈ, ਸ਼ਰਾਫਤ ਵੇਚਦਾ ਹੈ, ਧਰਮ ਵੇਚਦਾ ਹੈ, ਈਮਾਨ ਵੇਚਦਾ ਹੈ, ਮੌਕਾ ਲੱਗ ਜਾਏ ਕੌਮ ਨੂੰ ਵੇਚਦਾ ਹੈ, ਦੇਸ਼ ਨੂੰ ਵੇਚਦਾ ਹੈ। ਵੈਸ਼ ਦੇ ਨਾਲ ਧਰਮ ਨਹੀਂ ਚੱਲਦਾ। ਦੋ ਸ਼ਬਦ ਨੇ, ਹੱਥ ਜੋੜ ਕੇ ਮੈਂ ਮਾਫੀ ਪਹਿਲੇ ਮੰਗ ਲਵਾਂ। ਵੈਸ਼ਿਆ ਜੋ ਆਪਣਾ ਜਿਸਮ ਵੇਚਦੀ ਹੈ, ਆਪਣੀ ਅਸਮਤ ਵੇਚਦੀ ਹੈ। ਵੈਸ਼ ਜੋ ਸਭ ਕੁਝ ਵੇਚਦਾ ਹੈ, ਆਪਣਾ ਈਮਾਨ ਵੇਚਦਾ ਹੈ, ਧਰਮ ਵੇਚਦਾ ਹੈ, ਅਣਖ ਵੇਚਦਾ ਹੈ, ਇਨਸਾਨੀਅਤ ਵੇਚਦਾ ਹੈ, ਸਭ ਕੁਝ ਵੇਚਦਾ ਹੈ। ਵੈਸ਼ ਦੇ ਨਾਲ ਧਰਮ ਨਹੀਂ ਚੱਲਦਾ। ਸ੍ਰਿਸ਼ਟ ਸਭ ਇੱਕ ਵਰਨ ਹੋਈ, ਮੈਂ ਫਿਰ ਮਾਫੀ ਮੰਗਾ। ਸਾਹਿਬ ਕਹਿੰਦੇ ਨੇ ਸਾਰੀ ਸ੍ਰਿਸ਼ਟੀ ਇੱਕੋ ਹੀ ਵਰਨ ਹੋ ਗਈ, ਕੀ? ਵੈਸ਼। ਵੈਸ਼ ਹੋ ਗਈ ਸਾਰੀ ਸ੍ਰਿਸ਼ਟੀ। ਹੈਰਾਨਗੀ ਹੈ ਗੁਰੂ ਨਾਨਕ ਦੇ ਬੋਲ। ਹੋਵੇਗਾ ਕੋਈ ਸਾਰੀ ਸ੍ਰਿਸ਼ਟੀ 'ਚ ਕਰੋੜਾਂ 'ਚ ਕੋਈ ਇੱਕ ਅੱਧ ਬ੍ਰਾਹਮਣ, ਕੋਈ ਕਰੋੜਾਂ 'ਚ ਇੱਕ ਅੱਧ ਖੱਤਰੀ, ਕੋਈ ਕਰੋੜਾਂ 'ਚ ਇੱਕ ਅੱਧ ਸ਼ੂਦਰ, ਬਾਕੀ ਤੇ ਸਭ ਵੈਸ਼। ਵੈਸ਼ ਨਾਲ ਧਰਮ ਨਹੀਂ ਚੱਲਦਾ। ਇਹ ਧਨ ਦੀ ਖਾਤਰ ਧਰਮ ਵੇਚ ਸਕਦੇ ਨੇ, ਈਮਾਨ ਵੇਚ ਸਕਦੇ ਨੇ, ਕੌਮ ਵੇਚ ਸਕਦੇ ਨੇ, ਸ਼ਰਾਫਤ ਵੇਚ ਸਕਦੇ ਨੇ, ਇਨਸਾਨੀਅਤ ਵੇਚ ਸਕਦੇ ਨੇ, ਭਾਈਚਾਰਾ ਵੇਚ ਸਕਦੇ ਨੇ, ਮੌਕਾ ਲੱਗ ਜਾਏ ਮਾਂ-ਬਾਪ ਵੇਚ ਸਕਦੇ ਨੇ, ਭਰਾਵਾਂ ਨੂੰ ਵੇਚ ਸਕਦੇ ਨੇ, ਪੁੱਤਰਾਂ ਨੂੰ ਵੇਚ ਸਕਦੇ ਨੇ। ਉਹਨਾਂ ਨੂੰ ਧੋਖਾ ਦੇਣਾ, ਠੱਗਣਾ, ਉਹਨਾਂ ਨੂੰ ਵੇਚਣਾ, ਔਰ ਕੀ ਕਰਨਾ ਹੈ। हवस के बंदे वफा को बेच देते हैं, खुदा के घर की क्या कहिए, खुदा को बेच देते हैं। ਮੇਰੇ ਦੇਖੇ ਭਾਰਤ ਵਿੱਚ ਬਹੁਤ ਸਾਰੇ ਕੀਰਤਨੀਏ, ਕਥਾਵਾਚਕ, ਸੰਤ ਮਹੰਤ, ਇਹ ਵੀ ਵੈਸ਼ ਨੇ। ਮੈਂ ਹੈਰਾਨ ਹਾਂ, ਬਕਾਇਦਾ ਮੁੱਲ ਤੈਅ ਕਰਕੇ ਕੀਰਤਨ ਕਰਨ ਜਾਂਦੇ ਨੇ, ਉਂਝ ਨਹੀਂ, ਉਂਝ ਨਹੀਂ। ਮੇਰੇ ਨਾਲ ਦੋ ਚਾਰਾਂ ਦੀ ਇਸ ਮਾਮਲੇ 'ਚ ਅਣਬਣ ਵੀ ਹੋ ਗਈ। ਮੈਂ ਕਿਹਾ ਤੁਸੀਂ ਨਜ਼ਰਾਨਾ ਲੈ ਸਕਦੇ ਹੋ, ਭੇਟਾ ਲੈ ਸਕਦੇ ਹੋ, ਮੁੱਲ ਕੀਮਤ ਪਾ ਰਹੇ ਹੋ, ਇਹ ਤੇ ਵੈਸ਼ਪਣਾ ਹੈ। ਕਹਿਣ ਲੱਗੇ ਸਾਰੀ ਦੁਨੀਆ ਜੇ ਵੈਸ਼ ਹੈ ਤੇ ਫਿਰ ਅਸੀਂ ਕੀ ਹੈ, ਅਸੀਂ ਵੀ ਵੈਸ਼। ਤੋ ਵੈਸ਼ ਨਾਲ ਧਰਮ ਨਹੀਂ ਚੱਲਦਾ, ਵੈਸ਼ ਨਾਲ ਧਰਮ ਨਹੀਂ ਚੱਲਦਾ। ਇਹ ਪੰਕਤੀਆਂ ਗੁਰੂ ਨਾਨਕ ਦੀਆਂ। ਸ੍ਰਿਸ਼ਟ ਸਭ ਇੱਕ ਵਰਨ ਹੋਈ, ਧਰਮ ਕੀ ਗਤ ਰਹੀ। ਅੱਠ ਅੱਠ ਮੰਜ਼ਲਾ ਗੁਰਦੁਆਰੇ ਨੇ ਭਾਰਤ ਦੇ ਵਿੱਚ, ਬਿਹਾਰ ਦੇ ਵਿੱਚ, ਬੰਗਾਲ ਦੇ ਵਿੱਚ, ਯੂਪੀ ਦੇ ਵਿੱਚ, ਪੰਜਾਬ ਦੇ ਵਿੱਚ, ਦਿੱਲੀ ਦੀਆਂ ਕਲੋਨੀਆਂ 'ਚ। ਅੰਮ੍ਰਿਤ ਵੇਲੇ ਚਲੇ ਜਾਓ, ਅੱਠ ਬੰਦੇ ਵੀ ਕੋਈ ਨਹੀਂ। ਸ੍ਰਿਸ਼ਟ ਸਭ ਇੱਕ ਵਰਨ ਹੋਈ। ਮਨੁੱਖ ਨਾਲ ਕਾਰੋਬਾਰ ਚੱਲ ਰਿਹਾ ਹੈ, ਮਨੁੱਖ ਨਾਲ ਪਰਿਵਾਰ ਚੱਲ ਰਿਹਾ ਹੈ।
ਮਨੁੱਖ ਦੇ ਨਾਲ ਧੰਦਾ ਚੱਲ ਰਿਹਾ ਹੈ, ਮਨੁੱਖ ਦੇ ਨਾਲ ਸਮਾਜਿਕ ਜੀਵਨ ਚੱਲ ਰਿਹਾ ਹੈ, ਮਨੁੱਖ ਦੇ ਨਾਲ ਧਰਮ ਨਹੀਂ ਚੱਲ ਰਿਹਾ। ਧਰਮ ਕੀ ਗਤ ਰਹੀ, ਮਹਾਰਾਜ ਕਹਿੰਦੇ ਧਰਮ ਦੀ ਗਤੀ ਰਹਿ ਗਈ, ਧਰਮ ਨਹੀਂ ਚੱਲ ਰਿਹਾ। ਬਾਕੀ ਸਭ ਕੁਝ ਮਨੁੱਖ ਨਾਲ ਚੱਲ ਰਿਹਾ, ਰਾਜਨੀਤੀ ਵੀ ਚੱਲ ਰਹੀ ਹੈ, ਪਰਿਵਾਰਕ ਜੀਵਨ ਵੀ ਚੱਲ ਰਿਹਾ ਹੈ, ਕਾਰੋਬਾਰ ਵੀ ਚੱਲ ਰਿਹਾ, ਸਭ ਕੁਝ ਚੱਲ ਰਿਹਾ ਹੈ, ਧਰਮ ਨਹੀਂ ਚੱਲ ਰਿਹਾ। ਧਰਮ ਕੀ ਗਤ ਰਹੀ। ਕਿਉਂਕਿ ਗੁਰੂ ਨਾਨਕ ਨੇ ਸਾਰੀ ਸ੍ਰਿਸ਼ਟੀ ਨੂੰ ਸਾਹਮਣੇ ਰੱਖ ਦਿੱਤਾ ਹੈ, ਤਾਂ ਹੀ ਮੈਂ ਇਸ ਪੰਕਤੀ ਨੂੰ ਕਈ ਦਿਨ ਤੱਕ ਸੋਚਿਆ ਸੀ ਵੀ ਮਹਾਰਾਜ ਨੇ ਕਿਧਰੇ ਅਤਕਥਨੀ ਤੇ ਨਹੀਂ ਕੀਤੀ। ਮੂਰਖਤਾ ਕਰਕੇ ਮੈਂ ਐਸਾ ਕਈ ਦਿਨ ਸੋਚਦਾ ਰਿਹਾ ਬਈ ਨਹੀਂ, ਆਖਿਰ ਹੋਣਗੇ ਸਤਸੰਗੀ। ਧਰਮ ਵੀ ਜਿਨ੍ਹਾਂ ਦੇ ਨਾਲ ਚੱਲਦਾ ਹੋਵੇਗਾ, ਉਹ ਕਰੋੜਾਂ ਦੇ ਵਿੱਚ ਇੱਕ ਅੱਧ ਕਿਸੇ ਨਾਲ ਚੱਲਦਾ ਹੈ ਤਾਂ ਇਹ ਕੋਈ ਗਿਣਤੀ ਹੈ? 1000 ਦਰਖਤ ਲਾਈਏ ਤੇ 999 ਸੁੱਕ ਜਾਣ, ਕਿਸੇ ਇੱਕ ਨੂੰ ਫਲ ਲੱਗਣ, ਇਹ ਵੀ ਕੋਈ ਬਗੀਚੇ ਦਾ ਫਲੀਭੂਤ ਹੋਣਾ ਹੈ? ਇਹ ਤਾਂ ਕੋਈ ਫਲੀਭੂਤ ਹੋਣਾ ਨਹੀਂ। 1000 ਨਦੀਆਂ ਸਾਗਰ ਦੀ ਤਰਫ ਚੱਲਣ, ਕੋਈ ਇੱਕ ਅੱਧ ਪਹੁੰਚੇ, ਬਾਕੀ ਸਾਰੀਆਂ ਰਸਤੇ 'ਚ ਰਹਿ ਜਾਣ, ਇਹ ਤੇ ਕੋਈ ਪਹੁੰਚਣਾ ਨਹੀਂ, ਇਹ ਤੇ ਕੋਈ ਕਾਮਯਾਬੀ ਨਹੀਂ। ਸਿਸ਼ਟ ਸਭ ਇੱਕ ਵਰਨ ਹੋਈ।